ਦੀਦੀ ਹੁਣੀ ਆਏ ਨਹੀਂ, ਫਿਰ ਉਹਨਾਂ ਨੂੰ ਥੋੜਾ ਕੰਮ ਪੈ ਗਿਆ, ਲੇਟ ਹੋ ਗਏ ਉਹ, ਤੇ ਸ਼ਾਇਦ ਕੱਲ ਆਉਣੇ ਹੁਣ, ਕਹਿੰਦੇ ਤਾਂ ਹੈਗੇ ਕੱਲ ਆਵਾਂਗੇ।
ਮੱਛਰ ਲੜਦਾ।
ਚਲੋ ਕੱਲ ਆ ਜਾਣ ਜੀ, ਸਦਕੇ ਆ। ਕੀ ਹੈ, ਕੀ ਹੈ? ਹਾਂ, ਮੱਛਰ ਦੰਦੀ ਵੜਦਾ ਸੀ ਪੁੱਤ ਨੂੰ।
ਮੱਛਰ ਦੰਦੀ ਵੱਢਦਾ ਵਾ। ਤਾਂ ਰੋਣ ਡਈ।
ਹੈਂ, ਕੀ ਸੀ ਹੋਇਆ ਸੀ? ਹਾਂ, ਕੀ ਮੱਛਰ ਲੜਦਾ ਆ? ਹੈਂ, ਕੀ ਹੋਇਆ ਸੀ? ਹਾਏ ਹਾਏ, ਕੀ ਹੋਇਆ? ਹੀ ਹੋਈ ਆ। ਹਾਏ ਨਹੀਂ ਕਿਤੇ ਮੌਤ ਨੂੰ ਕੀ ਹੋਇਆ? ਹੈਂ, ਸਿਰ ਭੱਜਿਆ ਸੀ? ਬਾਂਹ ਤੇ ਮੱਛਰ ਲੜਿਆ, ਮੱਛਰ ਲੜਿਆ ਸੀ ਪੁੱਤ ਦੇ। ਚਲ ਆ ਬੱਛੀ ਪਾ ਦੇ, ਆ ਬੱਛੀ ਪਾ ਦੇ ਪਾਪਾ ਨੂੰ। ਆ ਗਿਆ, ਪਾਪਾ ਨੂੰ ਬੱਛੀ ਪਾ ਦੇ। ਹਾਂ ਹਾਂ, ਏਦਾਂ ਕਰਨਾ, ਏਦਾਂ ਕਹਿੰਦੀ, ਏਦਾਂ ਕਰੀ ਜਾ, ਏਦਾਂ ਬਾਂਹ ਤੇ। ਕੀ ਹੋਇਆ ਸੀ? ਹਾਂ, ਪੀ ਹੁੰਦੀ ਆ। ਹਾਂ, ਮੱਛਰ ਕਿੱਦਾਂ ਲੜਿਆ ਵਾਕਿਆ ਹੀ ਆ। ਆ ਮੱਛਰ ਲੜਿਆ ਇਹਦੇ ਆ। ਹਾਂ ਹਾਂ ਹਾਂ, ਦਾਦਾ ਕਿੱਥੇ ਆ ਮੁੱਤ ਦਾ? ਦਾਦਾ ਜੀ, ਦਾਦਾ ਜੀ ਆਏ, ਦਾਦਾ ਜੀ ਆਏ, ਦਾਦਾ ਜੀ। ਝੱਟ ਉੱਠ ਖਲੋਤੀ ਹੈ।
ਰੋਣਾ ਬੱਕੂ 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 ਰੋਣਾ ਕਿੱਥੇ ਸੁੱਤਾ।
ਸੋ ਜੀ ਅੱਜ ਦਾ ਤੁਹਾਨੂੰ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰਦੇ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਹਰਗੁਣ ਬਾਏ ਬਾਏ ਕਰ ਦੋ, ਬਾਏ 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 ਕਰ ਦੋ ਨਾ, ਇਦਾਂ ਇਦਾਂ ਪੁੱਤ, ਹੱਥ ਨਾਲ ਬਾਏ ਕਰ ਦੋ, ਬਾਏ। ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਜਾ ਰਹੇ ਹਾਂ ਬੱਸ ਸਟੈਂਡ, ਉੱਥੇ ਆਏ ਹੋਏ ਨੇ ਵੱਡੀ ਦੀਦੀ ਤੇ ਇਹਦੇ ਨਾਲ ਵਾਲ ਕਰਾਉਣੇ ਸੀਗੇ, ਰੀਬੌਂਡਿੰਗ ਵਗੈਰਾ ਕੀ ਕਹਿੰਦੇ, ਸਮੂਥਨਿੰਗ ਤੋਂ ਬਾਅਦ ਚ ਇੱਕ ਹੋਰ ਮਤਲਬ ਟ੍ਰੀਟਮੈਂਟ ਹੁੰਦਾ ਨਾ, ਉਹ ਵਾਲਾ ਕਰਵਾਉਣਾ ਸੀ। ਤੇ ਦੀਦੀ ਕਹਿੰਦੇ ਤੇ ਦੀਪ ਜੇ ਤੂੰ ਜਾਣਾ ਹੈ ਦੂਸਰੀ ਵਾਰੀ ਤੇ ਮੈਨੂੰ ਦੱਸ ਦੀ, ਮੇਰੇ ਵੀ ਕਰਵਾ ਕੇ ਲਿਆ ਦੀ ਤੇ ਜੋ ਸੇਵਾ ਪਾਣੀ ਉਹ ਕਰ ਦੂੰ। ਮੈਂ ਕਿਹਾ ਕੋਈ ਗੱਲ ਨਹੀਂ, ਆਪਣਾ ਹੀ ਆ ਬੰਦਾ, ਤੇ ਮੈਂ ਕਿਹਾ ਹਾਫ ਰੇਟ ਤੇ ਹੋ ਜਾਣਗੇ ਵੀ। ਤੇ ਕਹਿੰਦੇ ਚੱਲ ਠੀਕ ਆ ਵੀ। ਤੇ ਮੈਂ ਕਿਹਾ ਆ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ ਆ। ਤੇ ਹੁਣ ਦੀਦੀ ਹੁਣ ਬੱਸ ਸਟੈਂਡ ਆਏ ਨੇ ਤੇ ਉਦਾਂ ਵੀ ਮੈਨੂੰ ਬੱਸ ਸਟੈਂਡ ਜਾਣਾ ਪੈਣਾ ਕਿਉਂਕਿ ਮੰਮੀ ਦੀ ਮੈਡੀਸਨ ਲੈਣੀ ਹੈ ਦੌਲਤ ਰਾਮ ਪੰਸਾਰੀ ਦੇ ਕੋਲੋਂ, ਲੀਵਰ ਦੀ, ਫੈਟੀ ਲੀਵਰ ਦੀ। ਆਏ ਇੰਜਲ ਆਉਂਦੀ ਆ ਹੈ ਵੇ ਵੇ ਮਾਵਾ ਟਾਈਮ ਹੋ ਗਿਆ ਨਾ ਇਹਨਾਂ ਨੂੰ ਖਲੋਤੀ ਤੇ ਫਿਸੀਆਂ ਪਈਆਂ ਵੀ ਅਸੀਂ ਕਿਦਾਂ ਹੈ ਕਿਦਾਂ ਗਰਮੀ ਗਰਮੀ ਨੀ ਨਾ ਹੈਗੀ ਮਾਸੀ?
ਆਈ ਐਂਜਲ।
ਸਤਿ ਸ਼੍ਰੀ ਅਕਾਲ। ਗਰਮੀ ਮੈਂ ਕਿਹਾ ਮਾਸਾ ਨੀ ਨਾ ਹੈਗੀ।
ਬੜੀ ਵੇਟ ਕਰਾਈ ਤੁਸੀਂ।
ਉਹ ਭਰਾਵਾ ਗੱਡੀ ਮੇਰੀ ਤੇ ਮਗਰ ਗੱਡੀ ਲੱਗੀ ਸੀ, ਬੜਾ ਪੰਗਾ ਪਿਆ ਸੀ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਜੇ? ਠੀਕ ਠਾਕ ਜੇ? ਸ਼ਾਹ ਜੀ, ਸ਼ਾਹ ਜੀ ਮੈਂ ਤਾਂ ਬੋਲਦਾ ਨਾ, ਮਸ਼ਹੂਰ ਕਰਤਾ ਸ਼ਾਹ ਜੀ।
ਇੱਥੋਂ ਹੁਣ ਪਹਿਲਾਂ ਨਾ ਮੰਮੀ ਦੀ ਦਵਾਈ ਲੈ ਲਈ ਥੋੜੀ ਜਿਹੀ, ਇੱਥੋਂ ਲੈਣੀ ਹੈ ਦਵਾਈ ਦੌਲਤ ਰਾਮ ਪੰਸਾਰੀ ਦੇ, ਉੱਥੋਂ ਲੈ ਚੱਲੀਏ ਤੇ ਫਿਰ ਜਾਂਦੇ ਆ ਅੱਗੇ, ਕਿਉਂਕਿ ਮੰਮੀ ਦੀ ਦਵਾਈ ਮੁੱਕ ਗਈ ਹੈ।
ਇਹ ਮੇਰਾ
ਮੰਮੀ ਨੂੰ ਫਰਕ ਪੈ ਗਿਆ, ਫੈਟੀ ਲੀਵਰ ਦਾ ਫਰਕ ਪੈ ਗਿਆ ਜੇ ਦੋਸਤੋ। ਤੁਹਾਨੂੰ ਮੈਂ ਕਿਹਾ ਸੀ ਨਾ ਪਹਿਲਾਂ ਐਕਸਪੈਰੀਮੈਂਟ ਆਪਣੇ ਤੇ ਕਰਨਾ ਚਾਹੀਦਾ ਵੀ ਆਪਣੇ ਆਪ ਨੂੰ ਫਰਕ ਪੈਂਦਾ ਕਿ ਨਹੀਂ ਪੈਂਦਾ, ਐਵੇਂ ਪਹਿਲਾਂ ਪ੍ਰਮੋਸ਼ਨਾਂ ਕਰੀ ਜਾਓ। ਮੰਮੀ 9 ਬਾਰ 9 ਹੋ ਗਏ ਨੇ ਹੁਣ, ਤੇ ਤੁਸੀਂ ਵੀ ਦਵਾਈ ਲੈ ਸਕਦੇ। ਅੱਜ ਮੈਂ ਉਹਨਾਂ ਦਾ ਨਾ ਕੰਟੈਕਟ ਨੰਬਰ ਜੋ ਵੀ ਹੈ ਮੈਂਸ਼ਨ ਕਰ ਦਾਂਗਾ, ਠੀਕ ਹੈ ਵਿੱਚ, ਤੇ ਤੁਸੀਂ ਦਵਾਈ ਲੈ ਲਿਓ ਵੀ। ਤੇ ਮੇਰੀ ਮੰਮੀ ਨੂੰ 7-8 ਦਿਨਾਂ ਦੀ ਦਵਾਈ ਨਾਲ ਹੀ ਫਰਕ ਪੈ ਗਿਆ ਜੇ, ਵੇਖ ਲਓ। ਤੇ 10% ਰਹਿ ਗਿਆ ਤੇ ਉਹ ਵੀ ਇੱਕ ਅੱਧੀ ਵਾਰੀ ਦਵਾਈ ਲੈ ਲਾਂਗੇ ਹੁਣ। ਲੈ ਆ ਲਓ, ਜੇ ਕਿਸੇ ਨੇ ਦਵਾਈ ਲੈਣੀ ਤੇ ਉਹ ਲੈ ਲਿਆ, ਨੰਬਰ ਉੱਤੇ ਲੱਗਾ, ਪਰ ਦੁਕਾਨ ਬੰਦ ਜੇ ਅੱਜ, ਐਤਵਾਰ ਆ ਨਾ ਅੱਜ।
ਆਹੋ।
ਓਹੋ, ਤੂੰ ਵੀ ਨਹੀਂ ਦੱਸਿਆ ਮੈਨੂੰ, ਧੱਕਾ ਹੋ ਗਿਆ।
ਚੱਲ ਕੋਈ
ਚਲੋ ਕੋਈ ਨਹੀਂ, ਫੋਨ ਕਰਕੇ ਮੁਕਾ ਲਾਂਗੇ ਇਹਦੇ ਕੋਲੋਂ।
ਪਹੁੰਚਣ ਵਾਲੇ ਆ, ਬਸ ਕਰਦੀਆਂ ਕਰਨ ਦੀ
ਮੈਂ ਦੁਕਾਨ ਲੈ ਵੀ ਪਹੁੰਚ ਗਏ ਆਪਾਂ, ਬੋਤਲੇ ਦੀ ਲੈ ਲਓ।
ਬੋਤਲ ਛੱਡੀ ਨਹੀਂ ਚਾਹ।
ਚਲੋ ਉਤਰੋ ਉਤਰੋ ਉਤਰੋ, ਉਹਨਾਂ ਨੇ ਆਪਣਾ ਕਰੀਮਾਂ ਕਰੂਮਾਂ ਕੱਢ ਲਈਆਂ ਵਾ।
ਚੱਲ
ਚਲੋ ਪਹੁੰਚ ਗਏ ਆ।
ਚੱਲ
ਕੰਟੈਕਟ ਨੰਬਰ ਸਾਰਾ ਦਿੱਤਾ ਹੋਇਆ ਜੇ, ਤੇ ਜੇ ਕਿਸੇ ਨੇ ਕਰਾਉਣੇ ਆ ਤਾਂ ਕਰਾ ਲਿਓ।
ਗੰਦਾ ਵੱਜਾ
ਚਲੋ ਚਲੋ ਚਲੋ, ਖਿੱਚ ਜ਼ੋਰ ਨਾ, ਕੀ ਆਈ ਲੋਕ ਲੱਗ ਕੁਛ ਨਹੀਂ। ਚੱਲ ਚੱਲ, ਏਸੀ ਉਸੀ ਚਾਲੂ ਕੀਤਾ ਕਿ ਨਹੀਂ ਅਜੇ? ਨਹੀਂ ਕੀਤਾ ਲੱਗਦਾ ਨਾ ਹੈ। ਚੱਲ ਚੱਲ ਚੱਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲਾ ਦੋ।
ਇੱਧਰ ਆ ਐਂਜਲ, ਇਹਦੇ ਸੈਂਡਲ ਜਿਹੜੇ ਨਹੀਂ ਉਤਾਰਦੇ, ਪਤਾ ਕਿ ਉਹ ਪੈਰ ਸਲਿੱਪ ਹੋਈ ਜਾਂਦੇ, ਸੈਂਡਲ ਉਤਾਰਦੇ ਇਹਦੇ ਇੱਥੇ ਬਾਲ ਕੇ ਨਾ। ਚੱਲ ਜਾ। ਦੂਸਰੀ ਵਾਰੀ ਟ੍ਰੀਟਮੈਂਟ ਅੱਜ ਹੋਣਾ ਇਹਦੇ ਮਤਲਬ ਵਾਲਾਂ ਦਾ। ਤੇ ਭਾਬੀ ਜੀ ਤੇ ਭਾਜੀ ਹੁਣੀ ਤੇ ਹੈ ਨਹੀਂ ਇੱਥੇ, ਉਹ ਗਏ ਹੋਏ ਨੇ, ਭਾਬੀ ਜੀ ਹੁਣੀ ਛੱਡਣ ਵਾਸਤੇ ਗਏ ਹੋਏ ਆ, ਕਿਉਂਕਿ ਭਾਬੀ ਜੀ ਹੁਣੀ ਇੱਥੇ ਨੇੜੇ ਦੇ ਹੀ ਆ, ਕਾਦੀਆਂ ਦੇ, ਕਾਦੀਆਂ ਤੋਂ ਨਾ ਭਾਬੀ ਹੁਣੀ ਹੈ ਨਾ। ਉਹ ਮੈਨੂੰ ਤਾਂ ਪਤਾ ਬਟਾਲੇ ਤੋਂ ਆ, ਉਦਾਂ ਪੇਕੇ ਘਰ ਇੱਧਰ ਹੈ ਨਾ, ਪੇਕੇ ਘਰ ਇੱਧਰ ਹੈ। ਚਲੋ ਵਧੀਆ, ਡਾਂਸ ਹੀ ਕਰ ਇਹ ਡਾਂਸ ਹੀ। ਇਹ ਲੱਤਾਂ ਨੂੰ ਵੀ ਕੀ ਕਰਦੀ, ਲੱਤਾਂ ਨੂੰ ਐਵੇਂ ਐਵੇਂ ਜਦੋਂ ਕੰਬਦੀਆਂ ਨਹੀਂ।
ਇੱਥੇ ਰਹਿਣਾ ਨਾ ਇਹਨੇ ਮੈਨੂੰ ਮਜ਼ਾਕ ਕਰਨਾ ਹਟਣਾ ਨਹੀਂ ਅਗਲੀ ਦੇਰ।
ਨਹੀਂ ਨਹੀਂ, ਮਤਲਬ ਕਰੀਮ ਕਰੂਮ ਜ਼ਿਆਦਾ ਲਾ ਦਿਓ।
ਇਹਨੇ ਮੈਨੂੰ ਮਜ਼ਾਕ ਜੀਜਿਆਂ ਦਾ ਕੰਮ ਇਹੀ ਹੁੰਦਾ ਹੈ, ਮੇਰੇ ਜੀਜੇ ਮੈਨੂੰ ਬਹੁਤ ਪਸੰਦ ਆ, ਪਰ ਇੰਨਾ ਜ਼ਿਆਦਾ ਨਹੀਂ ਸਤਾਉਂਦੇ ਨੇ ਜਿੰਨਾ ਮੇਰਾ ਜੀਜੂ ਮੈਨੂੰ ਸਤਾਉਂਦਾ।
ਮੈਂ ਉਹ ਨਹੀਂ। ਹਾਂ
ਮੇਰੀ ਤਾਂ ਲੜਾਈ ਬੜੀ ਹੁੰਦੀ ਭਾਜੀ ਨਾਲ।
ਦੀਦੀ ਜੀ ਧਿਆਨ ਨਾਲ, ਇੱਥੇ ਧੋਣ ਨਾ ਬਾਜੇ, ਉਹ ਡੰਡੇ ਨਾਲ ਢੇਰ ਦੇ ਕੇ ਕੱਢਣੀ ਪੈਣੀ ਐ ਕਰਕੇ।
ਆਜੂ ਮੇਰੀ ਤਾਂ ਹੁੰਦੇ ਵੀ ਵੱਡੀ ਆ।
ਆਏ ਨਹੀਂ, ਆਏ ਨਹੀਂ।
ਸਾਡੇ ਤੋਂ ਵੀ ਵੱਡੇ ਵੱਡੇ ਬੰਦਿਆਂ ਦੇ ਨਾਲ
ਉਹ ਲੈ ਉਰਾਂ ਹੀ ਰਹਿ ਗਈ, ਥਾਂ ਹੀ ਰਹਿ ਗਈ, ਤਾਂ ਹੋਣਾ ਪੈਣਾ ਵਾ। ਹਾਂ, ਬਾਬਾ ਆ ਗਈ ਆ ਗਈ ਆ ਗਈ ਆ ਗਈ, ਬਾਲ ਲੈ ਬਣ ਗਈ ਗੱਲ। ਲੈ ਚੈੱਕ ਕਰਕੇ ਵੇਖਣੀ ਨਿਕਲਦੀ ਆ। ਮੰਮੀ ਗਵਾਚ ਗਈ, ਰੋਈ ਜਾਨੀ ਆ। ਚੱਲ ਆ ਆ, ਪਾਪਾ ਕੋ ਆਜੋ। ਇੱਧਰ ਆ ਇੱਕ ਮਿੰਟ। ਇੱਧਰ ਟ੍ਰੀਟਮੈਂਟ ਸ਼ੁਰੂ ਹੋ ਗਿਆ ਵਾ, ਉਹ ਹਾਫ ਮੁੱਕ ਵੀ ਗਿਆ ਤੇ ਮੈਂ ਅਜੇ ਵਲੌਗ ਲੇਟ ਸ਼ੁਰੂ ਕੀਤਾ। ਬੋਰਿੰਗ ਜਿਹਾ ਤਾਂ ਨਹੀਂ ਮਹਿਸੂਸ ਹੁੰਦਾ ਦੀਦੀ? ਜੇ ਹੁੰਦਾ ਦੁੱਧ ਪੀ ਲਓ ਨਾ ਚ ਹੈਂ।
ਲੈ ਇਧਰ ਡਾਂਸ ਹੋਣ ਡਿਆ। ਲੈ ਹਾਂਜੀ, ਕੀ ਆ ਖਾਣੋ ਚੰਡ ਡਿਆ।
ਏਦਾਂ ਹੀ ਮਾੜਾ ਜਿਹਾ, ਏਦਾਂ ਹੀ ਹਲਕਾ ਹਲਕਾ।
ਵਾਲਾਂ 'ਚ ਸਮੈਲ ਬੜੀ ਆਉਂਦੀ, ਦੀਦੀ ਹੁਣੀ ਕਹਿਣ ਡੇ।
ਕਹਿੰਦਾ ਆਉਂਦੇ ਤੈਨੂੰ ਤਾਂ ਨਹੀਂ ਆਉਂਦੀ।
ਹਾਂ ਹਾਂ, ਵੇ ਕਿੰਨਾ ਘੱਟਾ ਨਿਕਲ ਲਿਆ, ਘੱਟਾ ਬੜਾ ਨਿਕਲ ਲਿਆ ਵੇਖੋ ਵਾਲਾਂ 'ਚ, ਬਹੁਤ ਬੁਰੇ ਹਾਲ ਆ।
ਆ ਨਹੀਂ ਵੇਂਦੀ।
ਕਿਹੜੇ ਵੇਖਣੇ ਆ ਵੀ ਭਾਜੀ ਹੁਣੀ ਵੀ ਆ ਗਏ ਆ। ਉਹ ਸੰਦੀਪ ਦੇ ਤੇ ਕਰ ਦਿੱਤੀ ਉਹਨਾਂ ਦੀਦੀ ਹੁਣਾਂ ਨੇ, ਤੇ ਇਹ ਆਪਣੀ ਵੱਡੀ ਦਾ ਸਿਰ ਬੜਾ ਵੱਡਾ ਸੀ, ਫਿਰ ਭਾਜੀ ਹੁਣਾਂ ਨੂੰ ਆਪ ਹੀ ਆਉਣਾ ਪਿਆ। ਕੀ ਹੈ, ਨੀਂਦ ਆ ਗਈ ਆ? ਨੀਂਦ ਲੈ ਵੀ ਇੱਧਰ ਤਾਂ ਨਿਬੜ ਗਿਆ ਕੰਮ ਸੰਦੀਪ ਦਾ, ਰਹਿ ਗਿਆ ਥੋੜਾ ਜਿਹਾ। ਤੇ ਉੱਧਰ ਦੀਦੀ ਹੁਣਾਂ ਦੇ ਸਿਰ ਨੂੰ ਚੜੀ ਜਾਣ ਡਿਆ ਉਹ ਆਪਣਾ ਇਹਦਾ ਪੋਜੀਸ਼ਨ ਦਾ ਕੀ ਹੁੰਦਾ ਸ਼ੈਂਪੂ ਜਿਹਾ ਜਿਹੜਾ
ਕੈਰਾਟਿਨ।
ਕੈਰਾਟਿਨ ਆ, ਕੈਰਾਟਿਨ ਜਿਹੜੀ ਆ, ਇਹਦੀ ਫਰੈਗਨੈਂਸ ਜਿਹੜੀ ਹੋਰ ਤਰ੍ਹਾਂ ਦੀ ਆ।
ਕੈਰਾਟਿਨ।
ਫੈਨ ਫੈਨ, ਅੱਛਾ ਐਲਸੀਡੀ ਬੰਦ ਹੋ ਗਈ ਜੀ। ਨਸਾਂ ਵੇ ਕਿੱਦਾਂ ਚੜਾਉਂਦੀ ਆ ਹੈਂ। ਲੈ ਕਹਿੰਦੀ ਪੈਸੇ ਹੈ ਨਹੀਂ ਵਿੱਚ, ਕੋਇਨ ਜਿਹੜੇ ਨਹੀਂ ਕੱਢ ਲਏ ਨਾ ਸਿੱਕੇ।
ਵਧੀ ਜਾਵੇ ਮੈਨੂੰ।
ਹਰਗੁਣ ਨੇ ਤੇ ਸਵਾਦ ਆਇਆ। ਸੰਦੀਪ ਤੇ ਹੋ ਗਈ ਹੈ ਫ੍ਰੀ, ਉਧਰ ਦੀਦੀ ਹੋਣੀ ਅਜੇ ਲੱਗੇ ਹੋਏ, ਪੇਟ ਪੂਜਾ ਹੋਣ ਡਈ। ਓਏ ਹੋਏ, ਇਹਦੇ ਵਿੱਚ ਬਹਿਣਾ ਕਿੱਦਾਂ ਆ, ਕਿੱਦਾਂ ਧੁੱਪੇ ਲੱਗੀ ਇਹਨੂੰ 2 ਘੰਟੇ ਹੋ ਗਏ ਧੁੱਪੇ ਲੱਗੀ ਨੂੰ। ਓਹੋ ਵੇਖ, ਜਦੋਂ ਫਿਰ ਸੇਕ ਹੋਵੇ ਨਾ ਉਦੋਂ ਫਿਰ ਸ਼ੀਟਾਂ ਵਾਲਾ ਏਸੀ ਚਲਾ ਲਈਦਾ ਆ। ਬਹੁਤ ਜ਼ਿਆਦਾ ਸੇਕ ਵੱਤ ਹੋਈ ਪਈ ਆ। ਹੁਣ ਮੈਂ ਚੱਲਿਆ ਵਾਂ ਭੂਆ ਜੀ ਦੇ ਮੁੰਡੇ ਨੂੰ ਮਿਲਣ ਵਾਸਤੇ, ਇੱਥੇ ਕਾਦੀਆਂ ਲੱਗ ਗਈ ਆ ਵੀ, ਤੇ ਉਹ ਕਹਿੰਦਾ ਮੇਰੇ ਕੋਲ ਅੱਜ ਮੋਟਰਸਾਈਕਲ ਹੈ ਨਹੀਂ ਆ ਤੇ ਤੂੰ ਆ ਵੀ। ਤੇ ਮੈਂ ਉਹਦੇ ਕੋਲ ਚੱਲਿਆ, ਮੈਂ ਕਿਹਾ ਮਿਲ ਆਈਏ, ਚੱਲ ਲਾਗੇ ਆਏ ਆ। ਤੇ ਵਾਈਪਰ ਮਾਰ ਕੇ ਸ਼ੀਸ਼ਾ ਸਾਫ਼ ਕਰ ਲਈਏ। ਕਾਦੀਆਂ ਇੱਧਰ ਬੱਸ ਸਟੈਂਡ ਵੱਲ ਨਾ ਕਾਫੀ ਚਿਰਾਂ ਬਾਅਦ ਆਏ, ਬਹੁਤ ਸਮਾਂ ਹੋ ਗਿਆ।
ਆਓ ਆਓ ਆਓ, ਵਿਹੜੇ ਵਾਲੇ ਆਏ ਨੇ ਅੱਜ, ਵਿਹੜੇ ਵਾਲੇ ਆਏ ਨੇ।
ਆ ਵਾਹ, ਕੀ ਹਾਲ ਜੇ? ਬੈਠੋ।
ਬਾਹਰ ਬੈਠੇ।
ਪਰਿਵਾਰ ਕਿੱਦਾਂ ਘੈਂਟ ਆ?
ਵਧੀਆ ਆਇਆ, ਲੰਘ ਗਿਆ ਘਰ ਨੂੰ।
ਭੂਆ ਦੇ ਮੁੰਡੇ ਨਾਲ ਇੱਥੇ ਆਏ ਆ ਤੇ ਬਹੁਤ ਸੋਹਣਾ ਬਣਿਆ ਹੋਇਆ ਆ। ਦੇਖੋ, ਬੜਾ ਪਿਆਰਾ ਬਣਿਆ ਇੱਧਰ ਸਾਈਡ ਐ ਹੈ। ਅੱਜ ਕਹਿੰਦਾ ਵੀ ਕੌਫੀ, ਕਹਿੰਦਾ ਕਾਦੀਆਂ ਦੀ ਕੌਫੀ ਬੜੀ ਫੇਮਸ ਆ ਤੇ ਪਿਆਉਨੇ ਆ। ਇੱਥੇ ਕੌਣ ਆਇਆ ਪਹਿਲਾਂ? ਸੰਘਾ ਸਾਹਿਬ ਠੀਕ ਗਏ ਇੱਥੇ?
ਇੱਥੇ ਮੈਂ ਆਇਆ, ਸਭ ਤੋਂ ਮਸ਼ਹੂਰ ਬੰਦਾ ਮੈਂ।
ਅੱਛਾ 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 ਅੱਛਾ, ਠੀਕ ਹੈ।
ਓਪਨਿੰਗ ਮੇਰੇ ਹੱਥੋਂ ਹੋਈ, ਗ੍ਰੈਂਡ ਓਪਨਿੰਗ ਹੋਈ ਸੀ ਤੁਹਾਡੇ।
ਅੱਛਾ ਅੱਛਾ ਅੱਛਾ, ਠੀਕ ਠੀਕ। ਤਾਈਓ ਮਾਮਾ ਕੋਈ ਨਹੀਂ ਵੜਿਆ ਵੇ ਇੱਥੇ, ਤਾਈਓ ਵੇ ਕੋਈ ਨਹੀਂ ਹੋਣ ਡਿਆ। ਅਸੀਂ ਹੋਏ ਬਸ, ਅਸੀਂ ਆਏ।
ਆਇਆ ਹੁਣ ਆਇਆ।
ਲੈ ਵੀ ਮੁੰਡੇ ਨੂੰ ਸਾਰੇ ਜਾਣੇ ਫੋਲੋ ਕਰ ਦਿਓ। ਆਹ ਛੋਟੀ ਜਿਹੀ ਆਈਡੀ, ਉਹ ਲੈ ਪੈਸੇ ਆ ਗਏ, ਉਹ ਪੈਸੇ ਇੰਨੇ ਨਹੀਂ, ਹੋਰ ਹੀ ਕੋਈ ਆਇਆ ਜੁਗਾੜਮੈਂਟ। ਲੈ ਵੀ ਮੁੰਡੇ ਨੂੰ ਕਰ ਦਿਓ ਫੋਲੋ, ਕਿਉਂਕਿ ਮੈਨੂੰ ਕੌਫੀ ਲੱਗਾ ਪਿਆਉਣ, ਨਹੀਂ ਤੇ ਮੈਨੂੰ ਪੈਸੇ ਦੇਣੇ ਪੈਣੇ ਜੀ। ਲੈ ਵੀ ਇੱਧਰ ਤੇ ਕੰਮ ਨਿਬੜ ਗਿਆ, ਮੈਂ ਥੋੜਾ ਹੋ ਗਿਆ ਸੀ ਲੇਟ। ਮੈਂ ਭੂਆ ਜੀ ਦੇ ਬੇਟੇ ਦੇ ਨਾਲ ਥੋੜਾ ਕੰਮ ਚੱਲ ਗਿਆ ਸੀ ਤੇ ਵਾਲ ਹੋ ਗਏ ਘੈਂਟ। ਵੇਖ ਲੈ, ਪਛਾਣੀ ਜਾਣ ਡਈ ਕਿ ਦੀਦੀ ਹੁਣ ਵੇ ਹੈਂ। ਚਲੋ ਚੱਲੀਏ ਹੁਣ, ਬੜਾ ਟਾਈਮ ਹੋ ਗਿਆ ਜੀ। ਚਲੋ, ਹਰਗੁਣ ਉੱਠ ਖਲੋਤੀ ਆ, ਉਹ ਕਹਿੰਦੀ ਚੱਲੀਏ। ਤੂੰ ਨੀਂਦ ਨੀਂਦ ਹੋ ਗਈ ਪੂਰੀ ਤੇਰੀ? ਸੌਂ ਜਾ ਫਿਰ, ਅਸੀਂ ਹੋਈਏ ਬਾਹਰੋਂ। ਹੁਣ ਚੱਲੇ ਆ ਘਰੇ ਵਾਪਸੀ।
ਘਰ ਪਹੁੰਚ ਗਏ ਆਪਾਂ। ਆ ਜਾ ਅੱਗੇ। ਹਰਗੁਣ ਜਿਵੇਂ ਸੁੱਤੀ ਹੁੰਦੀ ਓਦਾਂ ਕਰਦੀ ਪਈ। ਦੱਦਾ ਦੱਦਾ ਹੈਗੇ ਘਰੇ ਹੀ ਉਹ ਦੱਦਾ। ਕਹਿ ਖੋਲੋ, ਕਹਿ ਖੋਲੋ, ਕਹਿ ਖੋਲੋ।
ਲੈ ਲੰਘ ਜਾ, ਲੰਘ ਜਾ। ਦੇ ਦੇ। ਲੈ, ਇਹਨੂੰ ਕੀ ਹੋਇਆ? ਇਹਨੂੰ ਕੀ ਹੋਇਆ?
ਤੈਨੂੰ ਕੀ ਹੋਇਆ? ਦਾਦੀ ਨਾਲ ਵੇਖ ਕੇ ਰੋਣਾ ਆ ਗਿਆ ਵਾ।
ਹਨੇਰਾ ਬੜਾ ਕੀਤਾ ਜੀ।
ਹਾਂਜੀ, ਮੈਂ ਆ ਗਈ ਸੀ ਕੋਈ 11 ਕੁ ਵਜੇ ਨਾਲ।
ਜਦੋਂ ਅਸੀਂ ਗਏ ਉਦੋਂ ਆਏ।
ਕਾਕਾ ਜੀ।
ਹੂੰ,
ਹਰਮਨ ਸਿੰਘ ਠੀਕ ਹੈ, ਟੀਪੀ ਦਾ ਕਾਕਾ?
ਉਹ ਵੀ ਠੀਕ ਠਾਕ ਹੈ। ਕੀ ਆਂਦੀ? ਥੱਲੇ ਤਾਰ ਦੇ, ਭੱਜ ਗਈ। ਅੱਜ ਲੱਗਾ ਆ ਪੰਜਾਬ ਦਾ ਮੈਚ, ਮਹਾਰਾਜ ਮਿਹਰ ਰੱਖੇ, ਮੈਂ ਕਹਿੰਦਾ ਪੰਜਾਬ ਜਿੱਤ ਜੇ ਯਾਰ ਆਪਣਾ। ਚੱਲਦੇ ਕਿ ਨਹੀਂ? ਵੇਖ ਲੈ ਵੋਟਾਂ ਵਾਲੇ ਪਕੌੜੇ ਹੈਂ। ਲੈ ਵੀ ਰੀਲਾਂ ਰੀਲਾਂ ਬਣਦੀਆਂ ਨੇ ਬਹੁਤ ਸਾਰੀਆਂ। ਬਣਾਓ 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 ਬਣਾਓ, ਦੋ ਚਾਰ ਬਣਾ ਕੇ ਰੱਖ ਲਓ, ਮਤਲਬ ਪਤਾ ਲੱਗੇ ਵੀ ਸਮੂਥਨਿੰਗ ਕਰਾਈ ਆ।
ਸਮੂਥਨਿੰਗ ਆ ਪਿੱਛੇ ਅੱਗੇ ਕਿਸ ਤਰ੍ਹਾਂ ਵਿਖਾਉਂਗੀ।
ਆ ਮਾੜੇ ਵਾਲ ਗਾਂਹ ਕਰ ਲਓ ਨਾ ਐਂ ਕਰਕੇ।
ਆਹ ਵਾਲੇ ਨੂੰ ਨਹੀਂ ਪਤਾ ਲੱਗਦਾ।
ਐਵੇਂ ਸਟਾਈਲ ਜਿਹਾ ਮਾਰਦੇ ਜਿੱਦਾਂ ਐਨ ਪਛਾਣ ਨੂੰ ਜਿੱਦਾਂ ਮਾਰੀ ਦੇ ਵਾਲ ਚੁੱਕ ਕੇ ਉਦਾਂ ਕਰਕੇ।
ਉਹ ਕਿਦੋਂ ਆਓਗੇ? ਦੋਵਾਂ ਸਾਲਾਂ ਚ।
ਹਾਂ ਆਹ ਕਮਰਾ ਪੈ ਜਾਣਾ ਫਿਰ।
ਚਲੋ ਫਿਰ ਆ ਜਾਓ, ਦੱਸ ਦਿਓ ਫਿਰ।
ਚੱਲ ਠੀਕ। ਦੀਦੀ ਹੁਣ ਚੱਲੇ ਨੇ, ਹੁਣ ਉਹਨਾਂ ਨੂੰ ਕੋਸ਼ਿਸ਼ ਕਰਾਂਗਾ ਬੱਸ ਸਟੈਂਡ ਉਤਾਰ ਆਵਾਂਗਾ, ਕਿਉਂਕਿ ਇੱਥੇ ਫਿਰ ਹੁਣ ਪਤਾ ਨਹੀਂ ਬੈਟਰੀ ਰਿਕਸ਼ਾ ਕਿੱਦਾਂ ਮਿਲਣੀ ਕਿ ਨਹੀਂ। ਇੱਥੇ ਕੋਈ ਘੱਟ ਹੀ ਆਉਂਦੀਆਂ, ਇੱਧਰ ਲੰਘਦੀਆਂ ਘੱਟ ਹੀ ਆ।
ਚੱਲ ਠੀਕ ਆ ਫਿਰ। ਮੈਂ ਕਹਿਣ ਠਹਿਰ ਕੇ ਚੱਲ ਜਾਵਾਂ ਸੀ। ਆਇਓ, ਮਾਸੜ ਨੂੰ ਕਹਿਣ ਕਹਿੰਦੇ ਆਵਾਂਗੇ, ਮਾਰਾਂਗੇ ਛੇਤੀ ਗੇੜਾ। ਹਰਗੁਣ ਨੀਚੇ ਆ ਜਾ। ਆਹ ਜਲਦੀ ਆਇਓ ਹੁਣ।
ਕਿੱਦਣ ਕਹੋ, ਕਿੱਦਣ ਕਹੋ।
ਕਿੱਥੋਂ ਆਏ ਨੇ ਮਣੀਕਰਨ? ਨਹੀਂ, ਪਹਿਲਾਂ
ਨਹੀਂ,
ਨਹੀਂ,
ਦੇ ਆਏ।
ਇਹ ਸਰਹੰਦ, ਸਰਹੰਦ ਗਏ ਸੀ ਉਦੋਂ, ਉਦੋਂ ਦੇ ਆਏ ਜੇ।
ਪਹਿਲਾਂ ਗਏ ਜਦੋਂ ਸਰਹੰਦ ਗਏ ਸੀ, ਉਦੋਂ ਰਹਿ ਕੇ ਆਏ ਤੁਹਾਡੇ ਕੋਲ। ਹਾਂ ਹਾਂ ਹਾਂ, ਕੋਈ ਨਹੀਂ।
ਚਲ ਆ ਜਿਓ।
ਹੁਣ ਸਾਡਾ ਕਮਰਾ ਬਣ ਜੇ ਉਧਰ ਪਹਿਲਾਂ ਸਮਾਨ ਸਮੂਨ ਰੱਖਣ ਵਾਸਤੇ, ਫਿਰ ਕਿੱਦਣ ਕਹੋ।
ਔਰ
ਹਾਂ, ਪੌੜੀਆਂ ਚੜੀ ਜਾਂਦੀ ਓ।
ਬੱਗਿਆ, ਬਾਏ।
ਬਾਏ ਕਰ ਦੋ,
ਚੱਲ ਦੀਦੀ ਨੂੰ, ਦੀਦੀ ਨੂੰ।
ਬਾਏ।
ਨਹੀਂ, ਇਹ ਬੜੀ ਚਿਰ ਦੀ ਜੇ, ਇਹਨੂੰ ਪਿਛਲੇ ਸਾਲ ਲਈ ਸੀ। ਪਾਈ ਘੱਟ ਆ।
ਆ ਉਹਦੀ ਭੂਆ ਵੀ ਪਾਉਂਦਾ।
ਲੱਦੀ ਜ਼ਿਆਦਾ। ਆਹੋ, ਸਹੀ ਗੱਲ ਹੀ, ਫਸ ਜਾਣਾ ਤੁਸੀਂ। ਉਹ ਮਗਰਲੀ ਦੀ ਵਜ੍ਹਾ ਆਹੋ। ਚਲੋ ਠੀਕ ਆ ਫਿਰ, ਮੈਂ ਚੱਲਿਆ ਯਾਰ, ਗਰਮੀ ਬੜੀ ਆ। ਓਕੇ ਬਾਏ, ਫੋਨ ਕਰਦੇ ਪਹੁੰਚ ਕੇ।
ਕਹਦੇ ਵੀ ਪੁਰਾਣਾ ਪਿਆ ਦੇ ਵੇਖੋ।
ਲੈ ਵੀ, ਅੱਛਾ ਆਹ ਪਾਇਆ ਵਾ ਜਿਹੜਾ?
ਨਹੀਂ ਨਹੀਂ, ਉਹ ਵੇਖੋ ਥੱਲੇ।
ਅੱਛਾ, ਉਹ ਥੱਲੇ ਹੋ ਤੇ ਯਾਰ ਨਵਾਂ ਹੀ ਆ।
ਕੋਈ ਕਹਦੇ ਵੀ ਪੁਰਾਣਾ ਵਾ।
ਨਹੀਂ ਨਹੀਂ, ਓਰੀਜਨਲ ਆ।
ਰੀਜਨਲ ਨਹੀਂ ਹੈਗਾ, ਹਾਂਡਾ ਦਾ ਇਹ।
ਅੱਛਾ, ਹਾਂਡਾ ਦਾ। ਚੱਲ ਠੀਕ ਆ, ਮਤਲਬ ਕੰਮ ਦਊਗਾ ਆਪਣਾ ਵਧੀਆ ਨਾ।
ਉਹਦੇ ਨਾਲ ਜ਼ਿਆਦਾ ਕੂਲਿੰਗ ਕਰੂਗਾ।
ਬਸ ਸਹੀ ਹੈ, ਸਹੀ ਹੈ। ਨਹੀਂ, ਵਧੀਆ ਹੋ ਗਿਆ ਵਾ। ਆ ਬੈਟਰੀ ਜਿਹੜੀ ਨਹੀਂ, ਇਹਨੂੰ ਕੱਸ ਕੁੱਸ ਕੇ ਫਿੱਟ ਕਰ ਯਾਰ ਮਾੜੀ ਕੱਸ ਦੀ ਜਗ੍ਹਾ।
ਇਹ ਪੱਤੀ ਲੱਗਣੀ ਆ। ਇੱਕ ਭਾਜੀ ਕਹਿੰਦੇ ਆ ਕਿ ਥੱਲੇ ਪਾਣੀ ਜਾਂਦੇ ਤੇ ਰਾਣੀ।
ਠੀਕ ਹੈ। ਕਿੱਦਾਂ?
ਭਾਜੀ ਕਹਿੰਦੇ ਜਦੋਂ ਮੀਂਹ ਪੈਂਦਾ ਨਾ ਜਾਂ ਗੱਡੀ ਧੋਨੇ ਆ, ਇਹ ਵਿੱਚੋਂ ਪਾਣੀ ਪੈ ਕੇ ਸਿੱਧਾ ਇੰਜਣ ਵਿੱਚ ਜਾਂਦਾ ਵਾ।
ਹਾਂ ਹਾਂ
ਅੱਗੇ ਆ ਛਿੜਕਦਾ ਸੀ।
ਹਾਂ, ਆਹੋ, ਤੇ ਬਸ ਇਹਨੂੰ ਸਵੇਰੇ ਲਾ ਦੀ ਨਟ ਪਾ ਕੇ ਚੰਗਾ।
ਪੱਤੀ ਲਿਆ ਕੇ ਰੱਖੀ, ਉਹ ਸਵੇਰੇ ਲਾਵਾਂਗਾ।
ਇੱਕ ਇੱਥੇ ਜਿਹੜੀ ਪੱਤੀ ਹੈ, ਠੀਕ ਆ। ਚੱਲ ਠੀਕ ਹੈ। ਪੰਜਾਬ ਨੇ ਨਜ਼ਾਰੇ ਬੰਨਤੇ, ਵੇਖਿਆ ਕਿ ਨਹੀਂ ਮੈਚ? ਢਾਲ ਫਿਰ ਪੰਜ ਖਿਡਾਰੀ ਆਊਟ ਕਰਤੇ ਆ, ਪੰਜਾਬ ਜਿੱਤੂਗਾ। ਛੱਡ ਆਇਆ। ਸੰਦੀਪ ਤੇ ਮੰਮੀ ਚੱਲੇ ਨੇ ਮੂਵੀ ਦੇਖਣ ਵਾਸਤੇ ਸਰਤਾਜ ਦੀ, ਤੇ ਨਾਲ ਸ਼ਾਇਦ ਲਵਲੀ ਜਾਵੇ ਵੀ, ਤੇ ਇਹਨਾਂ ਨੂੰ ਮੈਂ ਛੱਡ ਆਵਾਂਗਾ। ਗੁੜੀਆ ਮੈਂ ਨਾਲ ਲਈ ਜਾਵਾਂਗੇ, ਗੁੜੀਆ ਹੁਣ ਸੁੱਤੀ ਆ, ਇਹਨੂੰ ਚੱਕ ਲੈਂਦੇ ਆ। ਟਿਕਟ ਇਹਨਾਂ ਨੂੰ ਮੈਂ ਦਵਾਤੀ ਆ ਤੇ ਇਹ ਹੁਣ ਚੱਲੀਆਂ। 7:30 ਵਜੇ ਦਾ ਸ਼ੋਅ ਸੀਗਾ, 8 ਮਿੰਟ ਸਗੋਂ ਉੱਪਰ ਹੋ ਗਏ ਨੇ। ਓਕੇ, ਤੇ ਗੁੜੀਆ ਰਹੂਗੀ ਮੇਰੇ ਕੋਲ। ਬਾਏ ਕਰਦਾ, ਬਾਏ। ਚੱਲ ਵੀ ਇਹਨੂੰ ਹੁਣ ਮੈਂ ਘਰੇ ਲੈ ਜਾਂਦਾ, ਕਿਉਂਕਿ ਇਹਨੇ ਤੰਗ ਬੜਾ ਕਰਨਾ ਸੀਗਾ। ਇਹ ਹੁਣੇ ਸੁੱਤੀ ਸੀਗੀ ਤੇ ਸੰਦੀਪ ਨੇ ਤੇਵੇਂ ਚੁੱਕਿਆ ਤੇ ਉੱਠ ਖਲੋਤੀ ਆ। ਹੁਣ ਮੰਮਾ ਆਉਣਗੇ ਤੇ 2 ਘੰਟੇ ਤੱਕ ਫਿਰ ਮੈਂ ਵਾਪਸ ਆਵਾਂਗਾ ਇਹਨਾਂ ਨੂੰ ਲੈਣ ਵਾਸਤੇ। ਮੰਮਾ ਚੱਲ ਗਏ ਪੁੱਤ ਮੂਵੀ ਵੇਖ। ਇੱਧਰ ਆਏ ਸੀਗੇ ਆਪਾਂ ਸਾਹਮਣੇ। ਹਰਗੁਣ ਦਾ ਭਾਵੇਂ ਜੀਣ ਲੱਗੇ, ਕਿਉਂਕਿ ਹੁਣ ਦਾਦਾ ਵੀ ਇਹਦਾ ਘਰ ਹੈ ਨੀਗਾ, ਉਹ ਗਏ ਨੇ। ਲੱਭਦੀ ਫਿਰਦੀ ਹੈ, ਕਦੀ ਉਹ ਬੂਹਾ ਖੋਲਦੀ, ਕਦੀ ਉਹ ਖੋਲਦੀ ਹੈ। ਹਾਂਜੀ, ਕਿ ਦਾਦਾ ਕਿੱਥੇ ਆ? ਕਿੱਥੇ ਆ ਦਾਦਾ? ਹੈਂ, ਦਾਦਾ ਕਿੱਥੇ ਹੈਂ? ਬੋਲਦਾ ਨਹੀਂ। ਹੈਂ, ਦਾਦਾ ਕਿੱਥੇ? ਦਾਦਾ ਵਾਜ ਦੋ ਕਿ ਦਾਦਾ ਵਾਜ ਦੋ। ਮਮਾ, ਦਾਦੀ, ਦਾਦਾ, ਪਾਪਾ, ਪਾਪਾ, ਪਾਪਾ ਕਿੱਥੇ ਆ? ਪਾਪਾ ਕਿੱਥੇ? ਕਹੋ ਪਾਪਾ, ਮੰਮਾ, ਦਾਦਾ, ਦਾਦੀ। ਚਲੋ ਚੱਲੀਏ, ਮੰਮਾ ਦਾ ਫੋਨ ਆ ਗਿਆ। ਹਰਗੁਣ, ਮੰਮਾ ਦਾ ਫੋਨ ਆ ਗਿਆ ਜੀ। ਚੱਲੀਏ ਮੰਮਾ ਕੋ। ਹੈਂ, ਬੋਲਦੀ ਨਹੀਂ। ਉਹਦਾ ਐਵੇਂ ਜੀ ਲੱਗਾ, ਰੋਈ ਨਹੀਂ ਮੇਰੀ ਧੀ ਮਾਸਾ ਮਾਸਾ ਨੀ ਰੋਈ, ਕਾਰਟੂਨ ਜੇ ਵੇਂਦੀ ਰਹੀ ਵਿਚਾਰੀ। ਯਾਦ ਤੇ ਕਰਦੀ ਮੰਮੀ, ਦਾਦਾ ਦਾਦੀ ਕਰਦੀ ਸੀ, ਪਰ ਮੈਂ ਹੁਣ ਚੱਲ ਕੋਈ ਨਾ, ਚੱਲੀਏ ਹੁਣ।
ਡੈਡੀ ਵੀ ਤੇ ਨਾ, ਡੈਡੀ ਕਿੱਥੇ ਗਏ? ਡੈਡੀ ਕਿਰਨ ਦੀਦੀ ਵੱਲ ਰਹਿ ਪਏ ਨਾ, ਉਹਨਾਂ ਨੇ ਪਹਿਲਾਂ ਦੱਸਿਆ ਨੀ ਉੱਥੇ ਰਹਿਣਾ ਆ। ਮੈਨੂੰ ਇਹ ਵੀ ਘਰੇ ਰਹਿਣਗੇ ਤੇ ਗੁੱਡੀਆਂ ਨੂੰ ਹੁਣ ਮੈਂ ਘਰੇ ਛੱਡ ਜਾਂਗਾ, ਹੁਣ ਫੇਰ ਇਹਨੂੰ ਨਾਲ ਹੀ ਖੜਨਾ ਪੈਣਾ ਆ ਤੇ ਕਿਉਂਕਿ ਹੁਣ ਘਰੇ ਤਾਂ ਕੋਈ ਨਹੀਂ ਨਾ ਹੈਗਾ ਵੀ। ਤੇ ਡੈਡੀ ਕਿਰਨ ਦੀਦੀ ਹੁਣ ਰਾਤ ਰੁਕ ਗਏ। ਮੈਂ ਸੋਚਿਆ ਰਾਜੂ ਨੂੰ ਲੈ ਚੱਲਦਾ, ਗੁੱਡੀਆ ਫੜ ਲੂਗਾ ਨਾ ਦੂਸਰੀ ਸਾਈਡ ਅੱਗੇ ਤੇ ਚੱਲ ਸੁੱਤੀ ਤੇ ਇਹ ਸ਼ੈਤਾਨੀ ਨਹੀਂ ਕਰਦੀ ਹੁਣ, ਮਤਲਬ ਮੈਂ ਸ਼ੈਤਾਨੀ ਨਾ ਕੋਈ ਕਰੇ ਵੀ ਨਾ, ਵੇਖ ਲੈ ਪੰਗੇ ਲਈ ਜਾਂਦੀ ਨਾ। ਤੇ ਉਹ ਰਾਜੂ ਆ ਜੇ ਤੇ ਚੰਗੀ ਗੱਲ ਆ, ਆ ਜਾਣਾ ਉਦਾਂ ਨੇ ਮਾਰਤਾ ਹਾਰਨ, ਕਹਿੰਦਾ ਮੈਂ ਆ ਗਿਆ, ਉੱਤੋਂ ਇਸ਼ਾਰਾ ਦੇ ਦਿੱਤਾ ਨੇ, ਖਿੜਕੀ ਉੱਤੇ ਲੱਗੀ ਨਾ। ਆ ਮੰਮਾ ਆ ਗਏ, ਮੰਮਾ ਮੰਮਾ
ਆਏ ਨੀ।
ਮੰਮਾ, ਇਹ ਦਾਦੀ ਆਈ ਮਗਰ, ਦਾਦੀ
ਆਈ ਦਾਦੀ।
ਕੀ ਹਾਲ ਆ?
ਦਾਦੀ
ਸੋਹਣੇ
ਦਾਦੀ,
ਰੈਪੀ ਉਹ ਬਾਹਰ ਰਹਿ ਗਈ।
ਉਹ ਬਾਏ ਬਾਏ ਕਰ ਦੋ ਮੰਮਾ, ਬਾਏ ਕਰ ਦੋ ਕਹ ਆ ਜਾ ਆ ਜਾ, ਵਿਚਾਰੀ ਡਈ ਮੂੰਹ ਮੂੰਹ ਕਰ ਜਾ ਮੰਮਾ ਕੋ, ਮੰਮਾ ਕੋ ਭੱਜ।
ਓਏ,
ਓਏ
ਚਲ ਜਾਓ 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 ਜਾਓ, ਫੜੀ ਮੰਮੀ।
ਕਿੰਨੀ ਦੇਰ ਗਈ ਨਹੀਂ ਮੈਂ ਤਾਂ।
ਚਲਾ ਚੱਲ।
ਘਰੇ ਵੀ ਨਹੀਂ ਨਾ ਕੋਈ ਹੈਗਾ ਵਿਚਾਰੇ ਦਾ ਜੀ ਨਹੀਂ ਲੱਗਣ ਡਿਆ। ਰੋਈ ਤਾਂ ਨਹੀਂ ਉਦਾਂ, ਰੋਈ ਨਹੀਂ ਇੱਕ ਵਾਰੀ ਵੀ, ਬਹੁਤ ਉਦਾਂ ਮਤਲਬ ਜੀ ਜਿਹਾ ਨਹੀਂ ਵਿਚਾਰੇ ਦਾ ਜਿੱਦਾਂ ਲੱਗਦਾ ਸੀ।
ਅੰਦਰ ਬਹਿਣਾ ਨਹੀਂ ਕਾਕੇ ਨੇ, ਤਾਂ ਨਹੀਂ ਮੈਂ ਲੈ ਕੇ ਗਈ।
ਹੁਣ ਰਾਹ ਜੀ ਤੇ ਆ ਗਈ ਚੇਤਾ ਆ।
ਚੱਲ ਗਈ। ਅੱਜ ਦੇ ਭਰਾਵਾ ਸੰਢੂ ਵੀ ਪਛਾਣਿਆ ਨਹੀਂ ਗਿਆ। ਉੱਤੋਂ ਨਾ ਮੈਂ ਨਾ ਹਾਰਨ ਮਾਰੀ ਤੇ ਉੱਤੋਂ ਇਹਨੇ ਇਸ਼ਾਰਾ ਜਿਹਾ ਕੀਤਾ, ਮੈਂ ਕਿਹਾ ਲੱਗਦਾ ਕੋਈ ਮੁੰਡਾ ਮੁੰਡਾ ਯਾਰ ਦੋਸਤ ਹੈ। ਮੈਂ ਕਿਹਾ ਯਾਰ ਦੋਸਤ ਨੇ ਬੱਤੀਆਂ ਬੰਦ ਕਰਕੇ ਠਾਂ ਆ ਜਾਣਾ ਸੀ। ਫਿਰ ਜਦੋਂ ਮੇਰੇ ਕੋਲੇ ਆਇਆ, ਮੈਂ ਕਿਹਾ ਤੇਰੇ, ਮੈਂ ਕਿਹਾ ਇਹਦੇ ਸੰਧੂ ਸਾਹਿਬ ਹੁਣੀ ਦੋਵੇਂ ਇੱਕੋ ਇੱਕੋ ਜਿਹੇ ਬਣੇ ਆ।
ਪੰਨਾ ਬੰਨਣਾ ਸਿੱਖਣ ਦੇ ਹੋਣੇ ਆ।
ਨਹੀਂ, ਬੜਾ ਵਧੀਆ ਬੱਚਾ, ਬਹੁਤ ਸੋਹਣਾ, ਬੜਾ ਵਧੀਆ।
ਲੱਗਦਾ ਪਛਾਣਿਆ ਨਹੀਂ ਗਿਆ।
ਇਹ ਮੇਰੇ ਜੀਜਾ ਜੀ ਇਦਾਂ ਦਾ ਪਰਨਾ ਬੰਨ੍ਹਦੇ, ਇਦਾਂ ਕਰਕੇ ਥੋੜਾ ਟੇਢਾ ਜਿਹਾ ਕਰਕੇ, ਬਹੁਤ ਵਧੀਆ ਬੱਚਾ ਯਾਰ, ਸਿਰ ਢੱਕਣਾ ਚਾਹੀਦਾ, ਬਹੁਤ ਸੋਹਣਾ ਬੱਚਾ। ਲੈ ਵੀ ਚੌਲ ਬਣਾਏ ਹੈਗੇ ਸੰਦੀਪ ਨੇ, ਹੁਣ ਲੱਗੇ ਆ ਖਾਣ। ਤੇ ਇੱਧਰ ਮੰਮੀ ਜੀ ਖਾ ਰਹੇ ਨੇ ਚੌਲ ਤੇ ਹਰਗੁਣ ਸਾਡੀ ਇਹ ਬਰਸ਼ ਚੌਲਾਂ 'ਚ ਮਾਰੂਗੀ ਹੁਣ, ਮੈਨੂੰ ਪਤਾ ਇਹਦਾ। ਜਾਓ ਮੰਮਾ ਦੇ ਆਓ, ਮੰਮਾ ਦੇ ਕੇ ਆਓ, ਜਾਓ ਇਹਨੂੰ ਬਰਸ਼ ਨੂੰ ਦੇ ਕੇ ਆਓ, ਚਲੋ ਭਾਜੋ ਮੰਮਾ ਦੇ ਆਓ, ਵੈਰੀ ਗੁੱਡ, ਜਾਓ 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 ਜਾਓ। ਹੁਣ ਦੋ ਚਾਰ ਆਪਾਂ ਕੀਤੀਆਂ ਰੀਲਾਂ ਸ਼ੂਟ ਤੇ ਅੱਜ ਸੰਧੂ ਸਾਹਿਬ ਹੁਣੀ ਆਏ ਨੇ, ਇਹ ਵੀ ਅੱਜ ਆਪਣਾ ਸਰਦਾਰ ਬਣੇ ਨੇ, ਬੜਾ ਚੰਗਾ ਲੱਗਿਆ ਵੀ, ਬਹੁਤ ਸੋਹਣੇ।
ਇੰਸਟਾਗ੍ਰਾਮ ਤੇ ਚੈੱਕ ਕਰਿਓ।
ਉਹ ਡਿੱਗ ਪਈ ਗੁੜੀਆ।
ਓਏ, ਕੋਈ ਨਹੀਂ, ਐ ਲੱਗਦਾ ਏਸੀ ਖਰਾਬ ਹੋ ਗਿਆ ਨਾ ਸਹੀ ਦਾ।
ਉਹ ਜਾਓ ਰੱਬ ਰੱਬ ਕਰਗਾ।
ਨਹੀਂ ਨਹੀਂ, ਉਹ ਜਿਹੜਾ ਕਵਰ ਜਿਹਾ ਲਾਇਆ ਉਹਦੇ ਕਰਕੇ ਆ।
ਨਹੀਂ ਉਹ ਹੋਊਗੀ ਨਾ ਸੰਦੀਪ, ਸਰਵਿਸ ਹੋਊਗੀ ਨਾ। ਮੇਰਾ ਇਰਾਦਾ ਸੀ, ਮੈਂ ਤਾਈਓ ਨਹੀਂ ਲਾਉਣ ਡਿਆ, ਮੇਰਾ ਇਰਾਦਾ ਸੀ ਕੱਲ੍ਹ ਸਰਵਿਸ ਕਰਾਉਣਾ ਤੇ ਮੇਰਾ ਦੋਸਤ ਹੈਗਾ, ਉਹਨੂੰ ਮੈਂ ਕਹਿੰਦਾ ਵੀ ਏਸੀ ਸਰਵਿਸ ਕਰ ਜਾ, ਏਸੀ ਅੱਜ ਚਾਲੂ ਕਰਤਾ ਹੈ। ਨਹੀਂ ਚਲੋ ਕਰਤੀ ਕੂਲਿੰਗ ਓਏ, ਬਣੀ ਗੱਲ, ਬਣੀ ਗੱਲ, ਬਣੀ ਗੱਲ।
ਹਰਗੁਣ, ਇੱਥੇ ਹਵਾਈ ਮੇਰੇ ਪੁੱਤ ਨੂੰ ਹਵਾਈ। ਹਰਗੁਣ ਦੇ ਵਾਰੀ ਪਹਿਲੀ ਵਾਰੀ ਲੱਗਾ ਨਾ ਏਸੀ। ਹਰਗੁਣ ਪਿਛਲੀ ਵਾਰੀ ਛੋਟੀ ਸੀ।
ਨਹੀਂ ਦੂਸਰੀ ਵਾਰੀ, ਪਿਛਲੀ ਵਾਰੀ ਵੀ ਲੱਗਾ ਸੀ, ਲੱਗਾ ਸੀ ਥੋੜਾ ਘੱਟ ਲੱਗਾ ਸੀਗਾ ਬਸ, ਪਰ ਲੱਗਾ ਸੀ।
ਆਹੋ।
ਅਸੀਂ ਸਗੋਂ ਕਵਰ ਚਾੜ੍ਹਿਆ ਸੀਗਾ ਵੀ ਏਸੀ ਠੀਕ ਰਹੇਗਾ ਤੇ ਪਰ ਉਹ ਏਸੀ ਨੂੰ ਕਵਰ ਦਾ ਮੈਨੂੰ ਲੱਗਦਾ ਰੰਗ ਜਿਹਾ ਚੜ੍ਹ ਚੁੜ ਗਿਆ, ਹੁਣ ਏਸੀ ਵੀ ਕਿਤੇ ਪੀਲਾ ਹੀ ਹੋ ਗਿਆ ਵਾ। ਡੀਜ਼ਲ ਪੈਟਰੋਲ ਜਾਂ ਥਿਨਰ ਕੁਛ ਮਾਰ ਕੇ ਨਾ ਇਹਨੂੰ ਸਾਫ਼ ਕਰੂੰਗਾ ਕੱਲ੍ਹ।
ਨਾਲੇ ਜਾਓ ਫਿਰ ਫਿਰ ਥੋੜਾ ਉਹ ਕਿਰਨ ਵੱਲੋਂ ਤੇ ਨਾਲੇ ਉਹ ਜਿਹੜੀ ਚੀਜ਼ ਇੱਕ ਉਹ ਦੇ ਆਓ।
ਲੈ।